ਨਿਹੱਥਾ ਸੀ। ਮੈਂ ਕਿਹਾ ਨਿਹੱਥਾ ਕਾਹਦਾ ਸੀ? ਸਰਕਾਰ ਨੇ ਉਹਨੂੰ ਸਿਕਿਉਰਿਟੀ ਦਿੱਤੀ ਸੀ, ਨਾਲ ਉਹਦੇ ਗਨਮੈਨ ਮਗਰ ਬੈਠਾ ਸੀ। ਤੁਸੀਂ ਕਿਹੜੇ ਹਿਸਾਬ ਨਾਲ ਆਹਨੇ ਵੀ ਉਹ ਬੰਦਾ ਨਿਹੱਥਾ ਸੀ? ਦੱਸੋ ਵੀ ਨਿਹੱਥਾ ਕਿਹੜੀ ਗੱਲੋਂ ਸੀ? ਮੈਂ ਕਿਹਾ ਸਰਕਾਰ ਨੇ ਉਹਨੂੰ ਗਨਮੈਨ ਦਿੱਤੇ, ਨਾਲ ਸਿਕਿਉਰਿਟੀ ਦਿੱਤੀ ਸੀ। ਅੱਜ ਇਹਨਾਂ ਸ਼ਿਵ ਸੈਨਾ ਵਾਲੇ ਜਿਹੜੇ ਉਹ ਲੁਧਿਆਣੇ ਦੇ, ਇਹਨਾਂ ਦੇ ਤੁਸੀਂ ਜਵਾਬ ਸੁਣੇ ਆ ਬਾਈ? ਆ ਜਿਹੜੇ ਤਾਂ ਵੀਰਾਂ ਨੇ Video ਵੇਖੀ ਹੋਣੀ ਆ, ਉਹਨਾਂ ਨੂੰ ਤਾਂ ਪਤਾ ਹੋਣਾ, ਜਿਨ੍ਹਾਂ ਨੇ ਨਹੀਂ ਪਤਾ, ਉਹ ਕਹਿਣ ਡਿਆ ਸੀ ਨਾ, ਅਖੇ ਇਹ ਜਾਗੋ ਗਾਉਂਦੇ ਆ, ਜਾਗੋ ਆਪਦੀਆਂ ਮਾਵਾਂ ਅਖੇ ਧੀਆਂ ਤੇ ਕੱਢ ਲੈਣ ਜਾਗੋ। ਸੀਗਾ ਨਾ, ਜੇ ਇਹਨਾਂ ਦੇ ਧੀਆਂ ਦੇ ਸਾਕ ਨਹੀਂ ਹੁੰਦੇ ਤੇ ਸਾਡੇ ਬੰਦੇ ਛੜੇ ਬੈਠੇ ਆ ਸ਼ਿਵ ਸੈਨਾ ਵਾਲਿਆਂ ਦੇ, ਸਾਨੂੰ ਕਰ ਦੋ, ਇਹੋ ਜਿਹੇ ਲਫ਼ਜ਼ ਬੋਲਦੇ ਆ। ਤੇ ਇੱਕ ਨੇ ਹੋਰ ਬੋਲੇ, ਕਹਿੰਦਾ ਸਾਡਾ ਜਿਹੜਾ ਸੂਰਮਾ ਸੀ ਨਾ ਸ਼ੇਰ, ਇਹ ਗੱਡੀ ਤੋਂ ਨਹੀਂ, ਆਪਣਾ ਐਕਟਿਵਾ ਤੋਂ ਨਹੀਂ ਉਤਰਿਆ, ਜੇ ਐਕਟਿਵਾ ਤੋਂ ਉਤਰ ਜਾਂਦਾ ਤੇ ਇਹਨਾਂ ਨਿਹੰਗ ਦਾ ਦਾੜ੍ਹਾ ਫੜ ਲੈਣਾ ਸੀ ਵਲੇਟ ਕੇ। ਇਹ ਜਾਣ ਕੇ ਬਾਬੇ, ਇਹ ਮਤਲਬ ਕਿ ਇਹਨਾਂ ਦੀ ਜਿਹੜੀ ਜੀਭ ਆ ਨਾ, ਸੋਚਦੇ ਨਹੀਂ ਬੋਲਣ ਲੱਗੇ। ਹਾਂਜੀ, ਇਹ ਜਿਵੇਂ ਵਾਕਈ ਬਾਬੇ ਨੇ ਕਿਹਾ ਸੀ ਉਦਣ, ਗੱਲ ਮੈਂ ਉਹਦੀ ਸੁਣਦੇ, ਕਹਿੰਦਾ ਜੀਭ 'ਚ ਨਾ ਕੋਈ ਹੱਡੀ ਨਹੀਂ ਹੁੰਦੀ, ਜਮਾਂ ਮੁਲਾਇਮ ਹੀ ਹੁੰਦੀ ਆ, ਇਕੱਲਾ ਮਾਸ ਹੀ ਹੁੰਦਾ, ਪਰ ਕਹਿੰਦਾ ਇਹ ਹੱਡੀਆਂ ਤੁੜਾ ਦਿੰਦੀ ਆ ਬੰਦੇ ਦੀਆਂ। ਗੱਲ ਉਹਦੀ ਸੱਚੀ ਆ, ਪਰ ਇਹ ਟਲਦੇ ਨਹੀਂ ਆਪਣੇ ਕੰਮਾਂ ਕਾਰਾਂ ਤੋਂ ਫਿਰ ਇਹ। ਹਾਂ ਬਾਬਾ ਹਨੀ ਸਿੰਘ, ਝੋਨਾ ਲਾ ਲਿਆ, ਵਿਹਲੇ ਬਿਲਕੁਲ। ਹੁਣ ਫੇਸਬੁੱਕ ਤੇ ਡੇਰੇ ਲਾਵਾਂ ਕਰਾਂਗੇ, ਬੇਫਿਕਰ ਹੋ ਤੁਸੀਂ। ਉਹ ਬਾਬੇ, ਇਹਨਾਂ ਬੰਦਿਆਂ ਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਵੀ ਕੋਈ ਗੱਲ ਨਹੀਂ। ਬਾਕੀ ਉਹ ਬੰਦੇ ਨਿਹੰਗ ਸਿੰਘ ਜਿਹੜੇ ਸੀ, ਉਹ ਮੇਰੇ ਹਿਸਾਬ ਚੋਂ ਬੰਦੇ ਉਦਣ ਹੀ ਫੜ ਲਏ ਸੀ ਨਿਹੰਗ ਸਿੰਘ। ਚਲੋ ਕੋਈ ਗੱਲ ਨਹੀਂ, ਇੰਨੇ ਦਾ ਕੁਛ ਹੀ ਆਉਂਦਾ, ਇੰਨੇ ਕੁ ਦਾ ਕੁਛ ਹੀ ਆਉਂਦਾ, ਕੁਛ ਨਹੀਂ ਹੁੰਦਾ, ਹੈਂ, ਕੁਛ ਨਹੀਂ ਹੁੰਦਾ, ਇੰਨੇ ਕੁ ਦਾ ਕੁਛ ਹੀ ਆਉਂਦਾ। ਹੋਰ ਤੁਸੀਂ ਸੁਣਾਓ ਬਾਬਿਓ ਕੋਈ ਗੱਲਬਾਤ? ਚੱਲ ਪਈ ਹਵਾ, ਚੱਲ ਪਈ ਹਵਾ, ਵਾਹ ਪ੍ਰਮਾਤਮਾ ਛੱਡ ਦੇ ਠੰਡੀ ਠੰਡੀ ਹਵਾ, ਕਿਆ ਬਾਤਾਂ, ਕਿਆ ਬਾਤਾਂ, ਸਿਰਾ ਲੱਗ ਗਿਆ ਕਿ।
ਵਾਹ, ਗੁੱਡ ਬਾਬਿਓ, ਗੁੱਡ, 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 ਗੁੱਡ। ਬਾਬੇ ਹੱਥ ਹੀ ਬੜੇ ਭੇਜਦੇ ਬਣਾ ਬਣਾ ਕੇ ਮੋਹਰਾਂ ਜਿਹੀਆਂ, ਹੈਂ। ਵਧੀਆ ਬਾਬਿਓ, ਵਧੀਆ, ਬਸ ਚੜ੍ਹਦੀਆਂ ਕਲਾ। ਗਰਮੀ ਦਾ ਆਨੰਦ ਮਾਣ ਰਹੇ ਆ, ਗਰਮੀ ਦਾ। ਹੈਂ? ਹਨੀ ਸਿੰਘ ਬਾਂਦਰ ਸੈਨਾ ਵਾਲੇ ਸਿਰਫ ਭੌਂਕਦੇ ਤੇ ਹੋਰ ਕੁਝ ਨਹੀਂ। ਹਾਂ, ਬਿਲਕੁਲ ਬਾਬਾ ਜੀ, ਬਿਲਕੁਲ ਜੀ। ਮਲਕੀਤ ਸਿੰਘ, ਇਹਨਾਂ ਦੀ ਸੋਚ ਤੀ ਆਪਣੀ ਇੱਜ਼ਤ ਰੋਲਣੀ ਆ, ਖੁਦ ਗਰਮ ਬੋਲਦੇ ਨੇ, ਪੰਜਾਬ 'ਚ ਕੋਈ ਨਹੀਂ ਬੋਲਦਾ, ਫਿਰ ਪੁਲਿਸ ਨੂੰ, ਸਰਕਾਰ ਨੂੰ ਬੋਲਦੇ ਨੇ, ਫਿਰ ਡਰਦੇ ਗਨਮੈਨ ਮੰਗਦੇ ਨੇ, ਲੁਧਿਆਣਾ ਵਿੱਚ ਹੀ ਕਿਉਂ ਇਕੱਠੇ ਹੋਏ ਨੇ? ਬਿਲਕੁਲ ਬਾਬਾ ਜੀ, ਗੱਲ ਤਾਂ ਉਹੀ ਹੈ ਨਾ, ਜੇ ਵੀ ਸਾਡਾ ਸਿੱਖ ਕਿਸੇ ਨਾ ਕਿਸੇ ਬਿਆਨ ਦੇ ਦੇ, ਬੇਬਾਕ ਕੋਈ ਸਪੀਚ ਦੇ ਦੇ, ਠੀਕ ਹੈ ਕਿ ਨਹੀਂ, ਹੇਟ ਸਪੀਚ ਦੇ ਦੇ, ਤੇ ਤੁਸੀਂ ਦੇਖੋ ਇਹਨਾਂ ਸਾਡੇ ਸਿੰਘਾਂ ਤੇ ਕਿਵੇਂ ਪਰਚੇ ਹੋ ਜਾਂਦੇ। ਤੇ ਇਹ ਬੰਦੇ ਸ਼ਰੇਆਮ ਬੋਲਦੇ ਆ ਯਾਰ, ਸ਼ਰੇਆਮ। ਹੁਣ ਵੇਖਿਆ ਨਾ ਤੁਸੀਂ ਹੁਣ ਕਿਵੇਂ ਬੰਦੇ ਬੋਲਦੇ ਰਹੇ ਆ, ਤੇ ਹੁਣ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਵੀ ਦੀਂਹਦਾ ਹੀ ਆ ਨਾ ਯਾਰ, ਵੀ ਹੁਣ ਇਹਨਾਂ ਬੰਦਿਆਂ ਨੂੰ ਰੋਕਿਆ ਜਾਂ ਇਹਨਾਂ ਤੇ ਪਰਚਾ ਕੀਤਾ, ਜਿਹੜਾ ਸਾਡੇ ਦਾੜ੍ਹੇ ਤੇ ਬੋਲਣ, ਸਾਡੀਆਂ ਧੀਆਂ ਤੇ ਬੋਲਣ, ਸਾਡੀਆਂ ਭੈਣਾਂ ਤੇ ਬੋਲਣ, ਆਹ ਦੋ ਟਕੇ ਦੇ ਬੰਦੇ ਹੈ, ਕਿਉਂ ਸਾਡੇ ਤੇ ਬੋਲਣ ਇਹ ਬੰਦੇ? ਫਿਰ ਇਹ ਚੀਕਾਂ ਮਾਰਦੇ ਆ, ਰੌਲਾ ਪਾਉਂਦੇ ਆ, ਜਦੋਂ ਇਹਨਾਂ ਨਾਲ ਭਾਣਾ ਵਰਤੀਂਦਾ, ਮੁੜ ਕੇ ਭੱਜਦੇ ਆ, ਮੁੜ ਕੇ ਪਿੱਟਦੇ ਆ ਬੰਦੇ ਇਹ। ਤੇ ਆਪ ਇਹ ਖੁਦ ਬੋਲਣ ਲੱਗੇ ਇਹ ਬੰਦੇ ਸੋਚਦੇ ਨਹੀਂ। ਮੁੜ ਕੇ ਇਹ ਬੰਦੇ ਆਂਹਦੇ ਨਿਹੱਥੇ ਤੇ ਵਾਰ ਕਰਤਾ, ਹੱਥ ਜੋੜਦੇ ਨਿਹੱਥੇ ਤੇ, ਕਾਹਦਾ ਨਿਹੱਥੇ ਤੇ ਵਾਰ ਕਰਤਾ? ਸਰਕਾਰ ਨੇ ਸਿਕਿਉਰਿਟੀ ਦਿੱਤੀ, ਮਗਰ ਪੁਲਿਸ ਵਾਲਾ ਬੈਠਾ, ਕਾਹਦਾ ਨਿਹੱਥਾ ਸੀ ਉਹ? ਇਹ ਬੋਲਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣ ਬੰਦੇ ਇਹ। ਗਨਮੈਨ ਲਏ ਇਹਨਾਂ ਨੇ, ਠੀਕ ਹੈ ਕਿ ਨਹੀਂ? ਜਦੋਂ ਬੋਲਣਾ ਮਾਈਕ ਅੱਗੇ, ਬਸ ਉਹ ਜੋ ਮਰਜ਼ੀ ਬੋਲੀ ਜਾਣ, ਕੋਈ ਪਰਵਾਹ ਨਹੀਂ। ਤੇ ਜਦੋਂ ਕਿਤੇ ਫਿਰ ਅੜਿੱਕੇ ਆ ਜਾਂਦੇ ਆ, ਮੁੜ ਕੇ ਚੀਕਾਂ ਮਾਰਦੇ ਆ।
ਹਾਂ ਬਾਬਿਓ, ਕਰ ਦੋ ਮੇਰੇ ਭਰਾ ਸਾਰੇ ਸ਼ੇਅਰ ਨੱਪ ਕੇ, ਠੀਕ ਹੈ ਨਾ? ਇਹਦਾ ਮੈਂ ਨਾ ਮਾਲਕ ਨੇ ਏਡੇ ਏਡੇ ਸਰੀਰ ਦਿੱਤੇ, ਵੇਖੋ ਤੁਸੀਂ ਕਿੱਡੇ ਕਿੱਡੇ ਸਰੀਰ, ਬਾਬੇ ਦੀ ਕਿਰਪਾ ਸੱਚੇ ਪਾਤਸ਼ਾਹ ਦੀ, ਸੋਹਣਾ ਸਰੀਰ ਦਿੱਤਾ, ਧੰਨਵਾਦ ਹੁੰਦਾ। ਇਹ ਸਰੀਰ ਕੌਮ ਦੇ ਲੇਖੇ ਲਾਉਣ ਵਾਸਤੇ ਹੀ ਰੱਖਿਆ ਸੀ ਅਸੀਂ। ਇਹ ਸਰੀਰ ਤੋਂ ਕੀ ਕਰਾਉਣਾ, ਸਾਡਾ ਕਿਹੜਾ ਆਪਦਾ ਏ? ਹੈਂ, ਬਾਬੇ ਨਾਨਕ ਦਾ ਹੈਗਾ, ਕੀ ਪਤਾ ਕਦੋਂ ਲੇਖੇ ਲਾ ਦੇਣਾ। ਸਾਨੂੰ ਕੋਈ ਪਰਵਾਹ ਨਹੀਂ, ਇਹਦਾ ਬਾਬੇ ਨਾਨਕ ਦਾ ਸਰੀਰ ਆ, ਇਹਦਾ ਉਦੋਂ ਪਤਾ ਲੱਗਣਾ ਜਦੋਂ ਲੇਖੇ ਲਾ ਦੇਣਾ ਬਾਬੇ ਦੇ। ਹੋਰ।